ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਆਪਾਂ ਗੱਲ ਕਰ ਰਹੇ ਹਾਂ ਫਸਲਾਂ ਦੀ ਜਾਣਕਾਰੀ ਦੇ ਵਿੱਚ ਆਲੂ ਦੇ ਬਾਰੇ। ਇਸ ਵੇਲੇ ਦਸੰਬਰ ਮਹੀਨੇ ਦਾ ਅੱਧਾ ਆ ਚੁੱਕਿਆ ਹੈ। ਆਲੂਆਂ ਦੇ ਵਿੱਚ ਇੱਕ ਜਿਹੜੀ ਵੱਡੀ ਖਤਰਨਾਕ ਬਿਮਾਰੀ ਆ ਚੱਲ ਰਹੀ ਹੈ, ਲੇਟ ਬਲਾਈਟ ਸ਼ੁਰੂ ਹੋ ਗਈ ਹੈ। ਕਾਫੀ ਏਰੀਆ ਦੇ ਵਿੱਚ ਇਹਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਖੇਤਾਂ ਦੇ ਖੇਤ ਵਿਹਲੇ ਹੋ ਰਹੇ ਨੇ। ਨੁਕਸਾਨ ਇੰਨਾ ਵੱਡਾ ਹੈ ਕਿ ਫਸਲ ਵਾਹੁਣ ਤੱਕ ਦੀ ਨੌਬਤ ਆ ਗਈ ਹੈ। ਸੋ ਇਸੇ ਕਰਕੇ ਆਲੂ ਵਾਲੇ ਕਿਸਾਨਾਂ ਨੂੰ ਇਹ ਧਿਆਨ ਦੇਣ ਯੋਗ ਗੱਲ ਹੈ ਕਿ ਆਪਣੀਆਂ ਫਸਲਾਂ ਵਿੱਚ ਗੇੜਾ ਮਾਰਦੇ ਰਹਿਣਾ ਚਾਹੀਦਾ ਹੈ। ਇਸ ਵਾਰ ਜਿਹੜੀ ਬਿਮਾਰੀ ਹੈ ਕਾਫੀ ਜ਼ਿਆਦਾ ਵੱਧ ਕੇ ਸਾਹਮਣੇ ਆ ਰਹੀ ਹੈ। ਪੰਜਾਬ ਦੇ ਕਈ ਇਲਾਕੇ ਅਜਿਹੇ ਨੇ ਜਿਹਦੇ ਵਿੱਚ ਆਲੂਆਂ ਦੀ ਫਸਲ ਜਿਹੜੀ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ, ਲਗਭਗ 50% ਤੱਕ ਨੁਕਸਾਨ ਹੋ ਗਿਆ। ਸੋ ਇਹਦੇ ਵਿੱਚ ਮੇਨ ਵੈਰਾਈਟੀ ਜਿਹੜੀ ਸਭ ਤੋਂ ਪਹਿਲਾਂ ਇਸ ਬਿਮਾਰੀ ਦੇ ਵਿੱਚ ਆਈ ਹੈ ਉਹ LR ਹੈ, LR variety ਯਾਨੀ ਕਿ ਲਾਲ ਆਲੂ। ਸੋ ਇਹਦੇ ਵਿੱਚ ਕਾਫੀ ਜ਼ਿਆਦਾ ਵੱਡੇ ਪੱਧਰ ਉੱਪਰ ਇਹ ਬਿਮਾਰੀ ਜਿਹੜੀ ਲੇਟ ਬਲਾਈਟ ਦੀ ਦੇਖਣ ਨੂੰ ਮਿਲ ਰਹੀ ਹੈ। ਇਹਨੂੰ ਝੁਲਸ ਰੋਗ ਕਹਿੰਦੇ ਨੇ। ਪੱਤਾ ਇਹਦੇ ਵਿੱਚ ਮੱਚਿਆ ਹੋਇਆ ਲੱਗਦਾ ਹੈ, ਆਪਾਂ ਜਿਵੇਂ ਸੁੱਕ ਗਿਆ ਹੁੰਦਾ, ਮੱਚ ਗਿਆ ਹੁੰਦਾ। ਸੋ ਇਹਦੇ ਲੱਛਣਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਇਸ ਤਰ੍ਹਾਂ ਦੇ ਜਿਹੜੇ ਨਿਸ਼ਾਨ ਨੇ ਉਹ ਆਪਣੇ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ ਪੱਤਿਆਂ ਦੇ ਉੱਪਰ। ਇਸ ਤਰ੍ਹਾਂ ਪੱਤੇ ਮੱਚਣ ਲੱਗ ਜਾਂਦੇ ਨੇ। ਸੋ ਇਹ ਹੁੰਦੀ ਆ ਲੇਟ ਬਲਾਈਟ ਦੀ ਨਿਸ਼ਾਨੀ। ਸੋ ਇਹਦੇ ਵਿੱਚ ਪੱਤਿਆਂ ਦੇ ਨਾਲ ਨਾਲ ਜਿਹੜਾ ਤਣਾ ਹੁੰਦਾ ਹੈ ਪੱਤੇ ਵਾਲਾ, ਉਹਦੇ ਉੱਪਰ ਵੀ ਇਸ ਤਰ੍ਹਾਂ ਇਹ ਬਿਮਾਰੀ ਆ ਜਾਂਦੀ ਹੈ। ਸੋ ਇਹ ਅੱਗੇ ਵੱਧਦੀ ਹੈ, ਇਸ ਤਰ੍ਹਾਂ ਸਾਰੇ ਪੌਦੇ ਨੂੰ ਕਵਰ ਕਰ ਜਾਂਦੀ ਹੈ। ਸੋ ਜਿਵੇਂ ਤੁਸੀਂ ਦੇਖੋ ਵੀ ਇਹ ਜਿਹੜੇ ਨਵੇਂ ਪੱਤੇ ਨਿਕਲ ਰਹੇ ਨੇ, ਇਹਨਾਂ ਦੇ ਵਿੱਚ ਵੀ ਇਹ ਬਿਮਾਰੀ ਲੱਗੀ ਹੋਈ ਹੈ। ਹਾਲਾਂਕਿ ਇਹ ਸ਼ੁਰੂਆਤੀ ਸਟੇਜ ਹੁੰਦੀ ਹੈ, ਸੋ ਇਹਦੇ ਵਿੱਚ ਹੀ ਆਪਾਂ ਨੂੰ ਸੰਭਲਣ ਦੀ ਲੋੜ ਹੈ। ਅਤੇ ਇਸ ਬਿਮਾਰੀ ਨੇ ਲਗਭਗ ਹੁਣ ਸਾਰੀਆਂ ਹੀ ਵੈਰਾਈਟੀਆਂ ਉੱਪਰ ਆਪਣਾ ਹਮਲਾ ਬੋਲ ਦਿੱਤਾ। LR ਤੋਂ ਸ਼ੁਰੂਆਤ ਹੋਈ ਸੀ, ਪੁਖਰਾਜ ਤੋਂ ਲੈ ਕੇ ਡਾਇਮੰਡ, ਇਹ ਲਗਭਗ ਸਾਰੀਆਂ ਇਹਨਾਂ ਕਿਸਮਾਂ ਦੇ ਵਿੱਚ ਇਹ ਬਿਮਾਰੀ ਹੁਣ ਸ਼ੁਰੂ ਹੋ ਗਈ ਹੈ। ਸੋ ਇਹਦੇ ਲਈ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ? ਇਹਦੇ ਵਿੱਚ ਆਪਾਂ ਨੂੰ ਸਪਰੇਹਾਂ ਦੀ ਲੋੜ ਹੈ, ਫੰਗੀਸਾਈਡ ਦੀ, ਜਿਹਦੇ ਵਿੱਚ ਆਪਾਂ ਐਂਟਰਾਕੋਲ ਵਰਤ ਸਕਦੇ ਹਾਂ। ਜਿਹੜੇ ਕਿਸਾਨਾਂ ਨੇ M45 ਦੀ ਸਪਰੇਅ ਕੀਤੀ ਹੈ ਤਾਂ ਉਸ ਤੋਂ ਬਾਅਦ ਉਹ ਐਂਟਰਾਕੋਲ ਦੀ ਸਪਰੇਅ ਕਰਨ। ਐਂਟਰਾਕੋਲ ਦੀ ਸਪਰੇਅ ਵੈਸੇ 1 ਕਿੱਲੋ ਦਾ ਪੈਕਟ ਜਿਹੜਾ 2 ਕਿੱਲਿਆਂ ਉੱਪਰ ਰਿਕਮੈਂਡ ਕੀਤਾ ਜਾਂਦਾ ਹੈ, ਪਰ ਬਿਮਾਰੀ ਨੂੰ ਦੇਖਦੇ ਹੋਏ 1 ਕਿੱਲੋ ਜਿਹੜਾ ਪੈਕਟ ਆ ਉਹ 1.5 ਕਿੱਲੇ ਦੇ ਵਿੱਚ ਵਰਤਣਾ ਚਾਹੀਦਾ। ਭਾਵ ਕਿ ਲਗਭਗ ਗੱਲ ਕਰੀਏ ਜੇ ਆਪਾਂ ਵੀ 1 ਕਿੱਲੇ ਦੇ ਵਿੱਚ ਆਪਾਂ ਨੂੰ 700 ਗ੍ਰਾਮ ਦੇ ਆਸ-ਪਾਸ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਐਂਟਰਾਕੋਲ ਦੀ ਸਪਰੇਅ ਕਰਨੀ ਹੈ ਅਤੇ ਉਸ ਤੋਂ ਹਫ਼ਤੇ ਬਾਅਦ ਫਿਰ ਰਿਪੀਟ ਕਰਨੀ ਹੈ। ਅਤੇ ਜਿਹੜੇ ਖੇਤਰਾਂ ਦੇ ਵਿੱਚ ਬਿਮਾਰੀ ਕਾਫੀ ਜ਼ਿਆਦਾ ਵੱਧ ਗਈ ਹੈ ਤਾਂ ਉਹ ਕਰਜਟ ਸਪਰੇਅ ਕਰ ਸਕਦੇ ਨੇ। ਕਰਜਟ ਦੇ ਵਿੱਚ ਜਿਹੜਾ ਇਸ ਬਿਮਾਰੀ ਨੂੰ ਰੋਕਣ ਦੀ ਸਮਰੱਥਾ ਉਹ ਕਾਫੀ ਜ਼ਿਆਦਾ ਹੁੰਦੀ ਹੈ, ਤਾਂ ਕਰਜਟ ਸਪਰੇਅ ਆ ਜਿਹੜੀ ਆਪਾਂ ਉਹ ਰਿਪੀਟ ਕਰ ਸਕਦੇ ਹਾਂ ਹਫ਼ਤੇ ਹਫ਼ਤੇ ਬਾਅਦ। ਅਤੇ ਬਾਕੀ ਅਗਲੀ ਗੱਲ ਜਿਹੜੀ ਧਿਆਨ ਦੇ ਯੋਗ ਹੈ, ਯੂਰੀਆ ਇਹਨਾਂ ਫਸਲਾਂ ਦੇ ਵਿੱਚ ਨਾ ਪਾਇਆ ਜਾਵੇ। ਹੁਣ ਆਲੂ ਦੇ ਵਿੱਚ ਜੇਕਰ ਆਪਣੇ ਬਲਾਈਟ ਸ਼ੁਰੂ ਹੋ ਚੁੱਕੀ ਹੈ ਤਾਂ ਯੂਰੀਆ ਪਾਉਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਯੂਰੀਏ ਦੇ ਨਾਲ ਜਿਹੜੀ ਬਿਮਾਰੀ ਹੈ ਝੁਲਸ ਰੋਗ ਦੀ, ਜਿਹਨੂੰ ਲੇਟ ਬਲਾਈਟ ਕਹਿੰਦੇ ਨੇ, ਇਹ ਕਾਫੀ ਜ਼ਿਆਦਾ ਵੱਡੇ ਪੱਧਰ ਉੱਪਰ ਵਾਧਾ ਕਰਦੀ ਹੈ। ਅਤੇ ਇਸ ਤੋਂ ਇਲਾਵਾ ਪਾਣੀ ਲਾਉਣ ਤੋਂ ਵੀ ਗੁਰੇਜ਼ ਕੀਤਾ ਜਾਵੇ, ਬਹੁਤ ਜ਼ਿਆਦਾ ਭਰ ਕੇ ਪਾਣੀ ਨਾ ਲਗਾਇਆ ਜਾਵੇ। ਜੇਕਰ ਫਸਲ ਸੋਕੇ ਦੇ ਵਿੱਚ ਹੈ ਤਾਂ ਪਾਣੀ ਹਲਕਾ ਲਗਾਇਆ ਜਾਵੇ ਅਤੇ ਜੇਕਰ ਕਿ ਆਪਾਂ ਨੂੰ ਗਿੱਲੇ ਖੇਤ ਦੇ ਵਿੱਚ ਪਾਣੀ ਇਹਦੇ ਵਿੱਚ ਨਹੀਂ ਮੋੜਨਾ ਚਾਹੀਦਾ, ਪਾਣੀ ਹਲਕਾ ਲੱਗਣਾ ਚਾਹੀਦਾ, ਕਿਉਂਕਿ ਜਿੰਨੀ ਜ਼ਿਆਦਾ ਸਿੱਲ ਰਹੇਗੀ ਥੱਲੇ, ਬਿਮਾਰੀ ਉਨੀ ਜ਼ਿਆਦਾ ਵੱਧਦੀ ਹੈ। ਅਤੇ ਬਾਕੀ ਮੌਸਮ ਦੇ ਉੱਪਰ ਵੀ ਨਿਰਭਰ ਹੈ, ਜੇਕਰ ਮੌਸਮ ਸਾਫ਼ ਖੁਸ਼ਕ ਰਹਿੰਦਾ ਹੈ ਤਾਂ ਬਿਮਾਰੀ ਕਾਬੂ ਵਿੱਚ ਆ ਜਾਂਦੀ ਹੈ, ਜੇਕਰ ਮੌਸਮ ਹੀ ਵਿਗੜ ਗਿਆ ਤਾਂ ਸਪਰੇਹਾਂ ਵੀ ਆਪਣਾ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ। ਸੋ ਇਸੇ ਕਰਕੇ ਆਪਣੇ ਆਪਣੇ ਖੇਤਾਂ ਦਾ ਨਿਰੀਖਣ ਕਰਦੇ ਰਹਿਣਾ ਚਾਹੀਦਾ। ਜਿੱਥੇ ਕਿਤੇ ਆਪਾਂ ਨੂੰ ਹਲਕੇ ਫੁਲਕੇ ਵੀ ਪੱਤਿਆਂ ਦੇ ਉੱਪਰ ਕਾਲੇ ਧੱਬੇ ਨਜ਼ਰ ਆਉਂਦੇ ਨੇ, ਝੁਲਸੇ ਹੋਏ ਪੱਤੇ ਨਜ਼ਰ ਆਉਂਦੇ ਨੇ, ਤਾਂ ਉਹਨਾਂ ਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਤੁਰੰਤ ਆਪਣਾ ਕਾਰਵਾਈਆਂ, ਸਪਰੇਹਾਂ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਸਮੇਂ ਤੋਂ ਪਹਿਲਾਂ ਇਸ ਬਿਮਾਰੀ ਨੂੰ ਰੋਕਿਆ ਜਾ ਸਕੇ, ਕਿਉਂਕਿ ਜੇਕਰ ਇਹ ਬਿਮਾਰੀ ਇੱਕ ਵਾਰ ਵੱਧ ਜਾਂਦੀ ਹੈ ਤਾਂ ਲਗਭਗ ਦਿਨਾਂ ਦੇ ਵਿੱਚ ਹੀ ਖੇਤ ਖਾਲੀ ਕਰ ਦਿੰਦੀ ਹੈ।